ਬਾਈ ਅਸੀਂ ਜਾ ਰਹੇ ਸੀ ਜੇ ਚੰਡੀਗੜ੍ਹ, 5 ਤਰੀਕ ਅੱਜ। ਕੱਲ੍ਹ ਮੀਟਿੰਗ ਹੋਈ ਸੀ ਭਗਵੰਤ ਮਾਨ ਸਾਹਿਬ ਦੀ ਤੇ ਉਹ 'ਚ ਕੋਈ ਸਿੱਟਾ ਨਹੀਂ ਮਿਲਿਆ ਤੇ ਕਿਸਾਨਾਂ ਨੂੰ ਧਰਨਾ ਲਾਉਣ ਤੇ ਮਜਬੂਰ ਹੋਣਾ ਪੈ ਰਿਹਾ ਹੁਣ 5 ਤਰੀਕ ਨੂੰ। ਕਹਿੰਦੇ ਸੀ ਵੀ 5 ਤਰੀਕ ਨੂੰ ਧਰਨਾ ਲੱਗੂ, 5 ਜਾਂ 6, 7 ਨੂੰ, ਅਫੀਸ਼ੀਅਲ ਐਲਾਨ ਨਹੀਂ ਆਇਆ, ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਕਿਸਾਨੀ ਲੀਡਰ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੋਣਾ ਹਾਲ ਤੱਕ ਤਾਂ। ਭਗਵੰਤ ਮਾਨ ਸਾਹਿਬ ਮੀਟਿੰਗ 'ਚ ਉੱਠ ਕੇ ਬਾਗੇ ਸੀਗੇ ਤੇ ਕਹਿੰਦੇ ਵੀ ਕੋਈ ਖਾਸ ਸਿੱਟਾ ਨਹੀਂ ਨਿਕਲਿਆ। ਉਹ ਭਗਵੰਤ ਮਾਨ ਸਾਹਿਬ ਦਾ ਕਾਫੀ ਰੂਡ ਬਿਹੇਵੀਅਰ ਸਾਹਮਣੇ ਆਇਆਗਾ ਮੀਟਿੰਗ 'ਚ। ਕਹਿੰਦੇ ਵੀ ਜੇ ਮੈਂ ਐਕਸ਼ਨ ਨਹੀਂ ਲੈ ਰਿਹਾ ਤਾਂ ਮਤਲਬ ਇਹ ਨਾ ਸਮਝੋ ਵੀ ਮੈਂ ਐਕਸ਼ਨ ਲੈ ਨਹੀਂ ਸਕਦਾ। ਭਗਵੰਤ ਮਾਨ ਸਾਹਿਬ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਨੂੰ ਅਸੀਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਜਾਈਏ ਕਿੱਥੇ ਫਿਰ ਸਾਹਿਬ? ਵੀ ਸਰ ਸਾਨੂੰ ਨਾ ਤਾਂ ਸਾਡੇ ਹੱਕ ਮਿਲ ਰਹੇ ਆ, ਨਾ ਸਾਨੂੰ ਕੋਈ ਫੈਸਲਾ ਮਿਲ ਰਿਹਾ ਵੀ ਤੁਹਾਨੂੰ ਇੱਦਣ ਹੱਕ ਮਿਲਣਗੇ, ਆਹ ਟਾਈਮ 'ਤੇ ਹੱਕ ਮਿਲਣਗੇ ਤੁਹਾਡੇ, ਜਾਂ ਤੁਹਾਡੀਆਂ ਮੰਗਾਂ ਸੁਣੀਆਂ ਜਾਣਗੀਆਂ। ਕੁਛ ਨਹੀਂ ਹੋ ਰਿਹਾ, ਨਾ ਸਾਨੂੰ ਧਰਨੇ ਲਾਉਣ ਦੇ ਰਹੇ ਹੋ ਤੁਸੀਂ। ਸਾਡਾ ਹੱਕ ਅਸੀਂ ਕਿਵੇਂ ਲਈਏ? ਧਰਨੇ ਲਾਉਣਾ ਤਾਂ ਸਾਡਾ ਸੰਵਿਧਾਨਿਕ ਹੱਕ ਹੈਗਾ, ਇਹ ਤਾਂ ਸਾਨੂੰ ਕੋਈ ਰੋਕ ਨਹੀਂ ਸਕਦਾ। ਤੇ ਉਹ ਵੀ ਸਾਨੂੰ ਤਾਂ ਸੰਵਿਧਾਨਿਕ ਹੱਕ ਵੀ ਖੋਹੀ ਜਾਂਦੇ ਹੋ। ਸਾਡਾ ਰਾਈਟ ਟੂ ਫਰੀਡਮ ਆ, ਸਾਨੂੰ ਅਸੀਂ ਕਿਤੇ ਵੀ ਧਰਨੇ ਲਾ ਸਕਦੇ ਆਂਗੇ, ਆਪਦੀ ਮਰਜ਼ੀ ਆ, ਪ੍ਰੋਟੈਸਟ ਤਾਂ ਕਰ ਹੀ ਸਕਦੇ ਹਾਂ ਅਸੀਂ ਹੁਣ, ਤੇ ਸਾਨੂੰ ਪ੍ਰੋਟੈਸਟ ਵੀ ਨਹੀਂ ਕਰਨ ਦਿੱਤਾ ਜਾ ਰਿਹਾ। ਤੇ ਅਸੀਂ ਜਾ ਰਹੇ ਹਾਂ, ਖੰਨੇ ਵਿੱਚ ਦੀ ਲੰਘਣਾ ਸੀ ਅਸੀਂ, ਖੰਨੇ ਦਿਖਾਵਾਂਗੇ ਤੁਹਾਨੂੰ ਅੱਗੇ। ਪੁਲਿਸ ਖੰਨੇ ਵੀ ਬਹੁਤ ਖੜੀ ਹੈਗੀ ਤੇ ਪਿੱਛੇ ਜੋੜੇ ਪੁਲਾਂ ਤੇ ਬਹੁਤ ਪੁਲਿਸ ਖੜੀ ਹੈਗੀ। ਮਲੇਰਕੋਟਲੇ ਵਿੱਚ ਦੀ ਲੰਘੇ ਆ, 40 ਪੁਲਿਸ ਵਾਲੇ ਉੱਥੇ ਖੜੇ ਹੋਣਗੇ। ਪੁਲਿਸ ਵਾਲੇ ਕਿਉਂ ਖੜੇ ਨੇ? ਵੀ ਜਿਹੜੇ ਆਗੂ ਨੇਗੇ ਕਿਸਾਨੀ ਲੀਡਰ, ਉਹਨਾਂ ਨੂੰ ਤਾਂ ਅੰਡਰ ਅਰੈਸਟ ਕਰ ਲਿਆ, ਤੇ ਜਿਹੜੇ ਆਮ ਆਪਣੇ ਵਰਗੇ ਲੋਕ ਨੇ ਵੀ ਕਿਤੇ ਉਹ ਨਾ ਚੰਡੀਗੜ੍ਹ ਜਾਣ ਧਰਨੇ ਲਾਉਣ। ਚੰਡੀਗੜ੍ਹ ਵੀ ਬਹੁਤ ਪੁਲਿਸ ਆ। ਖੈਰੇ ਬਾਈ, ਤੇਰੇ ਕੀ ਵਿਚਾਰ ਨੇ? ਫੇਰ ਕਹਿੰਦੇ ਲੋਕ ਬਾਹਰ ਕਿਉਂ ਜਾਂਦੇ ਆ ਬਾਈ?
ਆਪਾਂ ਵੀ ਚੱਲੀਏ।
ਆਪਾਂ ਨਹੀਂ ਜਾਣਾ ਬਾਈ ਖੈਰੇ ਬਾਈ, ਆਪਾਂ ਬਾਹਰ ਨਹੀਂ ਜਾਣਾ। ਆਪਾਂ ਇਹ ਦੇਸ਼ ਨੂੰ ਸੁਧਾਰਾਂਗੇ, ਇਹ ਦੇਸ਼ ਨੂੰ ਸੁਧਾਰਾਂਗੇ ਆਪਾਂ।
ਪਾਸਪੋਰਟ ਮੰਗਾ ਲੈਂਦੇ ਆ, ਬਾਈ ਚੱਲਦੇ ਆ ਚੰਡੀਗੜ੍ਹੋਂ ਸਿੱਧੀ ਫਲਾਈਟ ਦਿੱਲੀ ਨੂੰ, ਦਿੱਲੀ ਤੋਂ ਕੈਨੇਡਾ।
ਨਾ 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 ਬਈ, ਆਪਾਂ ਬਾਹਰ ਨਹੀਂ ਜਾਣਾ, ਆਪਾਂ ਆਪਦੇ ਦੇਸ਼ ਨੂੰ ਸੁਧਾਰੋ, ਪੰਜਾਬ ਸਟੇਟ ਨੂੰ ਸੁਧਾਰੋ।
ਇਹ ਨਹੀਂ ਜਾਣਾ।
ਫਿਰ ਇਹ 'ਚ ਵੀ ਬਹੁਤ ਲੋਕ ਬੋਲਣ ਲੱਗ ਜਾਂਦੇ ਵੀ ਪੰਜਾਬ ਨੂੰ ਦੇਸ਼ ਕਹਿਤਾ ਵੀ ਬਾਈ ਨਾ, ਸੁਧਾਰਾਂਗੇ ਬਈ ਆਪਾਂ ਆਪਣੇ ਦੇਸ਼ ਨੂੰ ਸੁਧਾਰੋ।
ਵਿੱਚ ਸੁਧਾਰਦੇ ਨੇ, ਸੁਧਰਦੇ ਤਾਂ ਹੈ ਨਹੀਂ ਬਾਈ।
ਜੇ ਆਪਾਂ ਸੁਧਰਾਂਗੇ ਤਾਂ ਆਪਣਾ ਦੇਸ਼ ਸੁਧਰੂਗਾ। ਜੇ ਪੰਜਾਬ ਲਈ ਆਪਾਂ ਆਪਦੇ ਹੱਕ ਮੰਗਣੇ ਬੰਦ ਕਰਤੇ ਨਾ ਜਿੱਦੇ ਮਿੱਤਰੋ, ਤਾਂ ਉਦੇ ਸਮਝ ਲਿਓ ਵੀ ਆਪਣਾ ਜ਼ਿੰਦਗੀ ਦਾ ਕੋਈ ਮੋਟਿਵ ਨਹੀਂ ਰਿਹਾ ਧਰਤੀ 'ਤੇ ਆਇਆਂ ਦਾ। ਕਿਉਂਕਿ ਜੇ ਪੰਜਾਬ 'ਚ ਆਪਾਂ ਜੰਮੇ ਪਲੇ ਆਂਗੇ ਤਾਂ ਪੰਜਾਬ ਲਈ ਆਪਾਂ ਨੂੰ ਕੁਛ ਤਾਂ ਕਰਨਾ ਚਾਹੀਦਾ।
ਅੱਧੇ ਤੋਂ ਵੱਧ ਪੰਜਾਬ ਤਾਂ ਯਾਰ ਚਿੱਟੇ ਨੇ ਖਾ ਲਿਆ ਪਿਆ।
ਚਿੱਟਾ ਬਾਅਦ ਦੀ ਗੱਲ ਆ, ਪਹਿਲਾਂ ਚਿੱਟਾ ਤਾਂ ਬਾਅਦ ਦੀ ਗੱਲ ਆ, ਚਿੱਟਾ ਤਾਂ ਫਿਰ ਵੀ ਨਾ ਨਾ, ਚਿੱਟਾ ਵੀ ਸਰਕਾਰਾਂ ਦੇ ਅੰਡਰ ਹੀ ਆਉਂਦਾ ਗਾ।
ਬਾਅਦ ਦੀ ਗੱਲ ਕਿਉਂ, ਮੇਨ ਗੱਲ ਤਾਂ ਉਹੀ ਆ, ਸਾਰੇ ਦਾ ਪਿੰਡ ਦੇਖ ਲਾ।
ਚਿੱਟਾ ਵੀ ਕੀ, ਚਿੱਟੇ ਬਾਰੇ ਤਾਂ ਗੱਲ ਹੀ ਨਹੀਂ ਕਰਨੀ ਆਪਾਂ। ਜਿਹੜੀ ਮੇਨ ਗੱਲ ਆ, ਹੁਣ ਸਰਕਾਰਾਂ ਆਪਾਂ ਨੂੰ ਹੱਕ ਨਹੀਂ ਦੇ ਰਹੀਆਂ, ਉਹ ਗੱਲ ਆ ਗਈ। ਜੇ ਜ਼ਮੀਨਾਂ ਹੀ ਨਾ ਰਹੀਆਂ ਫਿਰ ਚਿੱਟਾ ਲਾਉਣ ਨੂੰ ਪੈਸੇ ਵੀ ਕਿੱਥੋਂ ਆਉਣਗੇ ਮੁੰਡਿਆਂ ਕੋਲੇ, ਜਿਹੜੀਆਂ ਵੇਚ ਵੇਚ ਲਾਈ ਜਾਂਦੇ ਆ ਚਿੱਟਾ।
ਤੂੰ ਤਾਂ ਐਂ ਕਹਿਣਾ ਜਿਵੇਂ ਲਾਓ ਹੈ ਕੈਨੇਡਾ ਵਾਂਗੂ ਪ੍ਰਮੋਸ਼ਨ ਕਰਦਾ ਹੈ, ਸਿਖਾਉਂਦੇ ਨੇ।
ਬਈ ਸਿਖਾਉਣਾ ਤਾਂ ਕੀ ਆ ਯਾਰ, ਆਪਾਂ ਫਿਰ ਵੀ ਮਿੱਤਰੋ ਆਪਦੇ ਹੱਕ ਲੈਣੇ ਨਾ ਭੁੱਲਿਓ। ਜਿੱਦਾਂ ਆਪਾਂ ਆਪਦੇ ਹੱਕ ਲੈਣ ਬਾਰੇ ਆਪ ਛੱਡਤਾ ਵੀ ਯਾਰ ਆਪਾਂ ਕੀ ਲੈਣਾਗਾ, ਹੈਂ ਕਰੀ ਜਾਂਦੇ ਜਿਹੜੇ ਲੀਡਰ ਜਾਂਦੇ ਆ ਧਰਨੇ ਲਾਈ ਜਾਂਦੇ, ਉਹ ਫਿਰ ਕੰਮ ਗਲਤ ਹੋ ਜਾਂਦਾ। ਉੱਥੇ ਆਪਾਂ ਨੂੰ ਸਮਝ ਲਿਓ ਵੀ ਜਿੱਦੇ ਜ਼ਮੀਨਾਂ 'ਤੇ ਕਬਜ਼ੇ ਹੋਣ ਲੱਗ ਗਏ ਤਾਂ ਆਪਣੀਆਂ ਦੇ ਵੀ ਵਿੱਚ ਹੀ ਹੋਣਗੇ ਕਿਸਾਨੀ ਲੀਡਰਾਂ ਕੋਲ। ਐਂ ਨਹੀਂ ਹੈਗਾ ਵੀ ਉਹ ਇਕੱਲੇ 200-200 ਕਿੱਲੇ ਦੇ ਮਾਲਕ ਨੇ ਉਹਨਾਂ ਨੂੰ ਤਾਂ ਹੋ ਰਿਹਾ ਗਾ, ਉਹ ਵੀ ਆਪਣੇ ਵਰਗੇ ਆਮ ਲੋਕ ਹੁੰਦੇ ਆਗੇ। ਧਰਨੇ ਲਾਉਣੇ ਬਾਈ ਸਾਨੂੰ ਨਹੀਂ ਰੋਕ ਸਕਦਾ ਭਗਵੰਤ ਮਾਨ ਸਾਹਿਬ ਕੋਈ। ਐਂ ਪੁਲਿਸ ਨਾਲ ਰੋਕਣ ਲੱਗ ਗਏ ਅਸੀਂ ਫਿਰ ਤਾਂ ਕਿਹੜੀਆਂ ਗੱਲਾਂ ਨੇ।